ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਥਾਣਾ ਮਲੋਆ ਚੰਡੀਗੜ੍ਹ ਦੀ ਪੁਲਿਸ ਮੁਲਾਜ਼ਮਾਂ ਦੀ ਗੁੰਡਾਗਰਦੀ ਹੋਈ ਜੱਗ ਜਾਹਰ। ਪੁਲਿਸ ਮੁਲਾਜ਼ਮਾਂ ਨੇ ਪੀੜਤ ਪਰਿਵਾਰਾਂ ਨਾਲ ਗਏ ਪਤਵੰਤਿਆਂ ਦੇ ਸਾਹਮਣੇ ਕਿਹਾ, ਅਸੀਂ ਨਹੀਂ ਮੰਨਦੇ ਆਪਸੀ ਸਮਝੌਤੇ ਨੂੰ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਚੰਡੀਗੜ੍ਹ ਪੁਲਿਸ ਦੀ ਧੱਕੇਸ਼ਾਹੀ ਦਾ ਇਹ ਪਹਿਲਾ ਮਾਮਲਾ ਨਹੀਂ, ਹੋਰ ਵੀ ਬਹੁਤ ਹਨ ਉਦਾਹਰਣਾਂ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮਿਤੀ 01 ਸਤੰਬਰ 2024 ਨੂੰ ਉਸ ਵੇਲੇ ਚੰਡੀਗੜ੍ਹ ਦੇ ਮਲੋਆ ਥਾਣੇ ਦੇ ਸਾਹਮਣੇ ਭਾਰੀ ਹਗਾਮਾ ਹੋ ਗਿਆ, ਜਦੋਂ ਕਿਸੇ ਹਲਕੀ ਤਕਰਾਰ ਤੋਂ ਬਾਅਦ ਪੁਲਿਸ ਨੇ ਦੋਨੋਂ ਧਿਰਾਂ ਨੂੰ ਹਵਾਲਾਤ 'ਚ ਬੰਦ ਕਰ ਦਿੱਤਾ। ਅੱਜ ਜਦੋਂ ਦੋਨੋਂ ਪਰਿਵਾਰ ਆਪਸ ਵਿੱਚ ਸਮਝੌਤਾ ਕਰਕੇ ਚੰਡੀਗੜ੍ਹ ਯੂਟੀ ਦੇ ਥਾਣਾ ਮਲੋਆ ਵਿੱਚ ਪਹੁੰਚੇ ਤੇ ਪੀੜਿਤ ਪਰਿਵਾਰਾਂ ਨੇ ਆਪਣਾ ਹੋਇਆ ਸਮਝੌਤਾ ਪੁਲਿਸ ਮੁਲਾਜ਼ਮਾਂ ਨੂੰ ਦਿਖਾਇਆ ਤਾਂ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਅਸੀਂ ਇਸ ਸਮਝੌਤੇ ਨੂੰ ਨਹੀਂ ਮੰਨਦੇ। ਦੋਨੋਂ ਪਰਿਵਾਰਾਂ ਨੇ ਇਕੱਠੇ ਹੋ ਕੇ ਥਾਣੇ ਦੇ ਸਾਹਮਣੇ ਖੜ੍ਹ ਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਇਹ ਸਾਰੀ ਘਟਨਾ ਤੋਂ ਜਾਣੂ ਕਰਵਾਇਆ। ਉਨ੍ਹਾਂ ਦੱਸਿਆ ਕਿ ਸਰਬਜੀਤ ਸਿੰਘ ਪੁੱਤਰ ਹਰਨੇਕ ਸਿੰਘ, ਸੀਨੀਅਰ ਆਗੂ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਅਤੇ ਜਸਪ੍ਰੀਤ ਸਿੰਘ ਪੁੱਤਰ ਅੰਗਰੇਜ਼ ਸਿੰਘ, ਦੋਨੋਂ ਵਾਸੀ ਮਲੋਆ ਦੀ ਮਿਤੀ 31 ਅਗਸਤ 2024 ਨੂੰ ਆਪਸ ਵਿੱਚ ਮਾਮੂਲੀ ਤਕਰਾਰ ਹੋ ਗਈ ਸੀ। ਥਾਣਾ ਮਲੋਆ ਦੀ ਪੁਲਿਸ ਨੇ ਉਪਰੋਕਤ ਦੋਨੋਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਹਵਾਲਾਤ ਵਿੱਚ ਬੰਦ ਕਰ ਦਿੱਤਾ। ਉਸੀ ਰਾਤ ਦੋਨੋਂ ਪਰਿਵਾਰਾਂ ਦੇ ਕਰੀਬ 40 ਵਿਅਕਤੀ ਸਮਝੌਤਾ ਕਰਨ ਲਈ ਪੁਲਿਸ ਦੇ ਤਰਲੇ ਮਿੰਨਤਾਂ ਕਰਦੇ ਰਹੇ, ਪਰ ਪੁਲਿਸ ਨੇ ਨਿੱਜੀ ਸਵਾਰਥ ਲਈ ਦੋਨਾਂ ਪਰਿਵਾਰਾਂ ਦਾ ਸਮਝੌਤਾ ਨਹੀਂ ਹੋਣ ਦਿੱਤਾ। ਮਿਤੀ 01 ਸਤੰਬਰ ਨੂੰ ਦੋਨਾਂ ਉਪਰੋਕਤ ਵਿਅਕਤੀਆਂ ਦੇ ਮਾਤਾ-ਪਿਤਾ ਨੇ ਬਲਵਿੰਦਰ ਸਿੰਘ ਕੁੰਭੜਾ, ਪ੍ਰਧਾਨ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਅਤੇ ਸੀਨੀਅਰ ਆਗੂ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਸਾਹਮਣੇ ਆਪਸੀ ਸਮਝੌਤਾ ਕੀਤਾ, ਜਿਸ ਤੇ ਦੋਨੋਂ ਪਰਿਵਾਰਾਂ ਵੱਲੋਂ ਆਏ ਮੋਹਤਬਰ ਵਿਅਕਤੀਆਂ ਨੇ ਦਸਤਖਤ ਕੀਤੇ ਤੇ ਥਾਣੇ ਵਿੱਚ ਹਾਜ਼ਰ ਪੁਲਿਸ ਮੁਲਾਜ਼ਮਾਂ ਨੂੰ ਇਸ ਸਮਝੌਤੇ ਦੀ ਕਾਪੀ ਦੇਣੀ ਚਾਹੀ ਤਾਂ ਉਹਨਾਂ ਨੇ ਇਹ ਕਾਪੀ ਲੈਣ ਤੋਂ ਇਨਕਾਰ ਕਰ ਦਿੱਤਾ। ਪੁਲਿਸ ਨੇ ਦੱਸਿਆ ਕਿ ਇਹਨਾਂ ਤੇ ਧਾਰਾ 750, 751 ਦਰਜ ਕੀਤੀ ਹੋਈ ਹੈ ਤੇ ਮਾਨਯੋਗ ਐਸਡੀਐਮ ਸਾਹਿਬ ਸਾਹਮਣੇ ਪੇਸ਼ ਕਰਨਾ ਹੈ। ਤੁਹਾਡੇ ਇਸ ਕੀਤੇ ਗਏ ਸਮਝੌਤੇ ਦੀ ਸਾਡੇ ਸਾਹਮਣੇ ਕੋਈ ਅਹਿਮੀਅਤ ਨਹੀਂ ਹੈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਪੁਲਿਸ ਦੀਆਂ ਵਧੀਕੀਆਂ ਦਿਨੋ ਦਿਨ ਵੱਧਦੀਆਂ ਜਾ ਰਹੀਆਂ ਹਨ ਤੇ ਸਰਕਾਰਾਂ ਦੇ ਚੁਣੇ ਹੋਏ ਨੁਮਾਇੰਦੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਹਨ। ਇਸ ਬਾਬਤ ਪ੍ਰੈਸ ਵੱਲੋਂ ਜਦੋਂ ਇਸ ਕੇਸ ਦੇ ਪੜਤਾਲੀ ਅਫਸਰ ਏਐਸਆਈ ਨਰੇਸ਼ ਕੁਮਾਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਾਲ ਰਿਸੀਵ ਨਹੀਂ ਕੀਤੀ। ਇਸ ਮੌਕੇ ਅਮਨਦੀਪ ਸਿੰਘ, ਜਸਵੀਰ ਕੌਰ, ਮਹਿੰਦਰ ਸਿੰਘ, ਅਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਮਨਜੀਤ ਸਿੰਘ, ਮਨਪ੍ਰੀਤ ਸਿੰਘ, ਕੁਲਵਿੰਦਰ ਸਿੰਘ, ਲੰਬਾੜਦਾਰ ਬਲਵਿੰਦਰ ਸਿੰਘ, ਸੁਰਿੰਦਰ ਸਿੰਘ, ਸ਼ੰਕਰ ਰਾਏ ਆਦਿ ਹਾਜ਼ਰ ਹੋਏ। ਆਓ ਸੁਣਦੇ ਹਾਂ ਪੀੜਤ ਪਰਿਵਾਰ ਦੀ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਹੋਈ।
ਮੈਂ ਬਲਵਿੰਦਰ ਸਿੰਘ ਕੁੰਭੜਾ, ਪ੍ਰਧਾਨ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ। ਤੇ ਮਲੋਆ ਥਾਣੇ 'ਚ ਅਸੀਂ ਖੜੇ ਨੇ। ਮਲੋਆ ਥਾਣੇ 'ਚ ਕੋਈ ਜਿਹੜੀ ਹੈ ਤਤਕਾਰ ਹੋ ਗਈ ਦੋ ਮੁੰਡਿਆਂ ਦੀ। ਜਦੋਂ ਤਤਕਾਰ ਹੁੰਦੀ ਹੈ ਮੁੰਡਿਆਂ ਦੀ ਤਾਂ ਦੋਨੇ ਪੇਰੈਂਟਸ ਆਪਸ 'ਚ ਇੱਕ ਦੂਜੇ ਨੂੰ ਮਿਲ ਕੇ ਸਾਰਾ ਆਹ ਕੰਪਰੋਮਾਈਜ਼ ਕਰ ਲੈਂਦੇ ਆ, ਕੰਪਰੋਮਾਈਜ਼ ਕਰ ਲੈਂਦੇ। ਇੱਕ ਮੁੰਡੇ ਅੰਦਰ ਰਾਤ ਦੇ ਬਿਠਾਲੇ ਹੋਏ ਨੇ। ਕੋਈ ਮਾਮੂਲੀ ਤਤਕਾਰ ਹੋਈ ਹੈ ਤਾਂ ਪੁਲਿਸ ਨੂੰ ਅਸੀਂ ਫੈਸਲੇ ਦੀ ਕਾਪੀ ਦੇਣ ਆਏ ਸੀ। ਉਹ ਕਹਿੰਦੇ ਸਾਨੂੰ ਕੋਈ ਵੈਲਿਡ ਨਹੀਂ ਹੈ ਫੈਸਲਾ, ਇਹ ਜਿਹੜਾ ਪੰਚਾਇਤੀ ਆਪਸੀ ਫੈਸਲਾ ਸਾਡੇ ਕੋਲ ਕੋਈ ਵੈਲਿਡ ਨਹੀਂ ਹੈ, ਅਸੀਂ ਪੇਸ਼ ਕਰਾਂਗੇ, ਜਦੋਂ ਟਾਈਮ ਆਊਗਾ ਤੁਹਾਨੂੰ ਦੱਸਾਂਗੇ ਟਾਈਮ। ਤੇ ਦੱਸੋ ਜੀ, ਇਹ ਪੁਲਿਸ ਨੂੰ ਪੈਸੇ ਦੱਸੋ ਅਸੀਂ ਕਿੱਥੇ ਦਈਏ? ਇਹ ਦੋਨਾਂ ਪਰਿਵਾਰਾਂ ਨੂੰ ਰਾਤ ਦਾ ਤੰਗ ਪਰੇਸ਼ਾਨ ਕਰਿਆ ਵਾ, ਇਹਨਾਂ ਦਾ ਜੀਣਾ ਹਰਾਮ ਕਰਿਆ ਵਾ। ਪੁਲਿਸ ਲੋਕਾਂ ਦੇ ਨਿਆਂ ਇਨਸਾਫ ਵਾਸਤੇ ਕਿ ਪੁਲਿਸ ਲੋਕਾਂ ਨੂੰ ਦੁਖੀ ਕਰਨ ਵਾਸਤੇ ਬਿਠਾਲੀ ਹੈ? ਇਹ ਥਾਣਾ ਫਿਰ ਜਿਹੜਾ ਹੈਗਾ ਥਾਣਾ ਮਲੋਏ ਦੀ ਕਹਾਣੀ ਹੈ ਸਾਰੀ। ਅਸੀਂ ਜਾ ਕੇ ਮਿਲ ਕੇ ਆਏ, ਮੈਂ ਖੁਦ ਗਿਆ ਤੇ ਕਹਿੰਦੇ ਜੀ ਸਾਡੇ ਕੋਲੇ ਫੈਸਲੇ ਦੀ ਕਾਪੀ ਦੀ ਕੋਈ ਲੋੜ ਨਹੀਂ ਹੈ ਸਾਨੂੰ। ਉਹ ਮੁੰਡੇ ਅੰਦਰ ਬਿਠਾਲੇ ਵੇ ਆ, ਕਹਿੰਦੇ ਆਨਲਾਈਨ ਕੈਮਰੇ ਹੋਏ ਵੀ ਸਾਰਾ ਕੁਝ ਹੋਇਆ ਵਾ। ਤੇ ਅਸੀਂ ਕਹਿੰਦੇ ਚਲੋ ਪੇਸ਼ ਕਰੋ ਐਸਡੀਐਮ ਕੋਲ, ਅਸੀਂ ਉੱਥੇ ਰਿਕੁਐਸਟ ਬੇਨਤੀ ਕਰ ਲਾਂਗੇ। ਐਸਡੀਐਮ ਕੋਲ ਜਾਣਾ ਨਹੀਂ ਮੰਨਦੇ ਹੈਗੇ। ਤੇ ਸਾਰੀ ਜਿਹੜੀ ਹੈ ਇਹ ਮਿਲੀ ਭੁਗਤ ਹੋ ਰਹੀ। ਦੱਸੋ ਇਹ ਲੋਕ ਕਰਪਸ਼ਨ ਦਾ ਬੜਾਵਾ ਕਿਉਂ ਦੇ ਰਹੇ? ਕਰਪਸ਼ਨ ਕਿੱਥੇ ਨਹੀਂ ਹੋ ਰਹੀ? ਕਰਪਸ਼ਨ ਦੇ ਖਿਲਾਫ ਲੜ ਰਹੇ ਹਾਂ ਅਸੀਂ। ਤਾਂ ਇਹ ਸਾਰੇ ਬੰਦੇ ਤੇ ਦੱਸੋ ਪੈਸੇ ਰਾਤ ਦੇ ਬਟੋਰਨ ਨੂੰ ਫਿਰਦੇ ਆ, ਪੈਸੇ ਰਾਤ ਦੇ। ਇਹ ਸਾਰੀ ਜਿਹੜੀ ਮਿਲੀ ਭੁਗਤ ਕਰਕੇ ਕੱਲੇ ਕੱਲੇ ਥਾਣੇ 'ਚ, ਕੱਲੇ ਚੰਡੀਗੜ੍ਹ 'ਚ ਨਹੀਂ, ਪੰਜਾਬ 'ਚ ਵੀ ਇਹੀ ਹੋ ਰਿਹਾ, ਚੰਡੀਗੜ੍ਹ ਵਿੱਚ ਵੀ ਹੋ ਰਿਹਾ। ਇਹ ਪੰਚਾਇਤੀ ਫੈਸਲੇ ਨੂੰ, ਪੇਰੈਂਟਸਾਂ ਦੇ ਫੈਸਲੇ ਨੂੰ ਵੀ ਮੰਨਦੀ ਨਹੀਂ ਪੁਲਿਸ। ਦੱਸੋ ਕਿਹੜਾ ਨਿਆਂ, ਕਿਹੜਾ ਇਨਸਾਫ, ਕਿਹੜਾ ਦੇਸ਼ ਹੈ, ਕਿਹੜਾ ਆਜ਼ਾਦੀ ਹੈਗੀ ਇਹ?
ਪਰਿਵਾਰ ਨੂੰ, ਦੋਨਾਂ ਪਰਿਵਾਰਾਂ ਨੂੰ ਮਨਜ਼ੂਰ ਆ ਜੀ?
ਦੋਨਾਂ ਪਰਿਵਾਰਾਂ ਨੂੰ ਮਨਜ਼ੂਰ ਹੈ। ਦੋਨਾਂ ਦੀ ਮਾਤਾ ਨੇ, ਦੋਨਾਂ ਦੇ ਦੂਜੇ ਮੁੰਡੇ ਦੇ ਪਿਤਾ ਨੇ, ਸਾਰੇ ਪਰਿਵਾਰਾਂ ਨੇ ਸਾਈਨ ਕਰੇ। ਤਾਂ ਸਾਈਨ ਕਰੇ ਦੇ ਬਾਅਦ ਇੱਕ ਪੁਲਿਸ ਨਹੀਂ ਮੰਨਦੀ। ਮਲੋਆ ਥਾਣੇ ਦੇ ਪੁਲਿਸ ਨਹੀਂ, ਕਿ ਐਸਆਈ ਨਹੀਂ ਮੰਨਦਾ ਇਸ ਫੈਸਲੇ ਨੂੰ, ਕਹਿੰਦਾ ਮੈਂ ਪੇਰੈਂਟਸ ਦਾ ਫੈਸਲਾ ਨਹੀਂ ਮੰਨਦਾ ਹੈ।
ਹਾਂਜੀ, ਕੀ ਗੱਲ ਕੀ ਹੋਈ ਹੈ ਵੀਰ ਜੀ?
ਸਾਡੇ ਬੱਚੇ ਜੀ ਦੋਨੋਂ ਦੋ ਆਪਸ ਵਿੱਚ ਬਹਿਸਬਾਜ਼ੀ ਹੋਈ, ਕੋਈ ਲੜਾਈ ਝਗੜਾ, ਮਾਰ ਕਟਾਈ ਕੁਛ ਨਹੀਂ ਹੋਇਆ ਜੀ, ਸਿੰਪਲ ਹੋਇਆ ਕੰਮ। ਰਾਤ ਦੇ ਅਸੀਂ ਇੱਥੇ ਬੈਠੇ ਆ, ਕਹਿ ਰਹੇ ਸੀ ਜਨਾਬ ਨੂੰ, ਥਾਣੇਦਾਰ ਸਾਹਿਬ ਨੂੰ ਵੀ ਤੁਸੀਂ ਕਰ ਲਓ ਕੰਪਰੋਮਾਈਜ਼। ਉਹ ਦੂਸਰੀ ਧਿਰ ਵੀ ਮੇਰਾ ਬੇਟਾ ਹੈ, ਇਹਨਾਂ ਦਾ ਵੀ ਬੇਟਾ ਹੈ। ਦੂਸਰੀ ਧਿਰ ਤਿਆਰ ਸੀ ਕੰਪਰੋਮਾਈਜ਼ ਕਰਨੇ ਨੂੰ, ਪਰ ਕਰਿਆ ਨਹੀਂ ਹੈ ਕੰਪਰੋਮਾਈਜ਼ ਇਹਨਾਂ ਨੇ। ਤੇ
ਮੇਰੇ ਤੋਂ ਬਿਨਾਂ ਕਿਸ ਤਰ੍ਹਾਂ ਫੈਸਲਾ ਕਰ ਲੂੰਗੇ?
ਹਾਂ, ਹਰਾਸਮੈਂਟ ਕਰ ਰਹੇ ਰਾਤ ਦੇ, ਰਾਤ ਦੇ ਬਿਠਾਏ ਹੋਏ ਬੱਚੇ ਜੀ। ਮੇਰਾ ਬੱਚਾ ਬਿਮਾਰ ਹੈ ਜੀ, ਉਹ ਡਿਪਰੈਸ਼ਨ ਦਾ ਮਰੀਜ਼ ਹੈ, ਲੱਕ ਤੇ ਉਹਦਾ ਫ੍ਰੈਕਚਰ ਹੋਇਆ ਵਾ ਤੇ ਰਾਤ ਦੇ ਪਰੇਸ਼ਾਨ ਬਹੁਤ ਹੈਗੇ।
ਹੁਣ ਨਹੀਂ ਸੁਣਵਾਈ ਹੁੰਦੀ ਤਾਂ ਫਿਰ ਅਗਲਾ ਤੁਹਾਡਾ ਕੀ ਸਟੈਪ ਹੋਏਗਾ?
ਅਸੀਂ ਅਗਲਾ ਅੱਜ ਜਾ ਕੇ ਅੱਜ ਇਹਨਾਂ ਦਾ ਘੰਟਾ 2 ਘੰਟਾ ਅਸੀਂ ਦੇਖਾਂਗੇ, ਨਹੀਂ ਤਾਂ ਇੱਥੇ ਜਲੂਸ ਇਕੱਠਾ ਕਰਾਂਗੇ ਇਕੱਠੇ ਕਰਕੇ ਬੰਦੇ ਵੀ, ਤਾਂ ਕਿ ਇਹ ਥਾਣੇ 'ਚ ਇਹ ਹਾਲਤ ਹੋਈ ਵੀ ਹੈ। ਲੋਕਾਂ ਨੂੰ ਫੜ ਲਿਆ, ਜੇ 751 ਹੋ ਗਈ, ਪੇਰੈਂਟਸ ਸੈਟਿਸਫਾਈ ਆ, ਮੁੰਡੇ ਸੈਟਿਸਫਾਈ ਆ, ਸਾਈਨ ਤੱਕ, ਸਿਗਨੇਚਰ ਤੱਕ ਨਹੀਂ ਮੁੰਡਿਆਂ ਦੇ ਕਰਾਉਣ ਦਿੰਦੇ। ਕਹਿੰਦੇ ਅਸੀਂ ਸਾਈਨ ਨਹੀਂ ਕਰਾ ਸਕਦੇ ਮੁੰਡਿਆਂ ਦੇ ਫੈਸਲੇ ਦੇ। ਫੈਸਲੇ ਦੀ ਕੋਈ ਕਾਪੀ ਦੀ ਲੋੜ ਨਹੀਂ, ਫੈਸਲਾ ਲੈ ਜਾਓ ਆਪਣਾ ਘਰ ਨੂੰ।